ਭਾਈ ਸਰਬਜੀਤ ਸਿੰਘ ਵੱਲੋਂ ਨੋਮੀਨੇਸ਼ਨ ਫਾਈਲ ਕਰ ਦਿੱਤਾ ਗਿਆ ਹੈ ਤੇ ਇਸ ਵਕਤ ਸਾਡੇ ਨਾਲ ਮੌਜੂਦ ਨੇ ਅ, ਸਿੰਘ ਸਾਹਿਬ। ਨੋਮੀਨੇਸ਼ਨ ਫਾਈਲ ਹੋ ਗਿਆ ਹੈ, ਹੁਣ ਲੜਾਈ ਸ਼ੁਰੂ ਕਰਨੀ ਹੈ, ਕਿਸ ਤਰੀਕੇ ਨਾਲ ਸ਼ੁਰੂਆਤ ਹੋਵੇਗੀ?
ਹਾਂਜੀ, ਸ਼ੁਰੂਆਤ ਤਾਂ ਜੀ ਬਸ ਪਿੰਡਾਂ 'ਚ ਜਾਵਾਂਗੇ, ਆਪਣੀ ਗੱਲ ਕਰਾਂਗੇ। ਹੁਣ ਪਿੰਡਾਂ ਦੇ ਪ੍ਰੋਗਰਾਮ ਉਲੀਕਾਂਗੇ, ਜਿੰਨੇ ਆਪਣੇ ਨੌ ਹਲਕੇ ਹੈ ਵਿਧਾਨ ਸਭਾ ਦੇ, ਉਹਨਾਂ ਦੇ ਵਿੱਚ ਇੱਕ ਇੱਕ ਦੋ ਦੋ ਇੰਚਾਰਜ ਲਾਵਾਂਗੇ ਤੇ ਫੇਰ ਸਿਸਟਮ ਨੂੰ ਅਸੀਂ ਅੱਗੇ ਤੋਰਾਂਗੇ ਪ੍ਰਚਾਰ ਦੇ ਨਾਲ।
ਅ, ਕਈ ਪਿੰਡਾਂ ਵਿੱਚ ਜਿਵੇਂ ਪਤਾ ਲੱਗਿਆ, ਕਹਿੰਦੇ ਕਿ ਬੂਥ ਹੋਰ ਨਹੀਂ ਲੱਗਣਗੇ।
ਹਾਂਜੀ, ਕੱਲ ਕਿਹੜਾ ਪਿੰਡ ਸੀ?
ਕਿਹੜੇ ਪਿੰਡ ਨੇ ਜਿਨ੍ਹਾਂ ਵਿੱਚ ਤੁਹਾਨੂੰ ਕਿਹਾ ਗਿਆ?
ਨਾਥੇ ਵਾਲਾ ਪਿੰਡ ਤੇ ਬਾਘੇ ਪੁਰਾਣੇ ਦਾ, ਹੁਣ ਮੈਨੂੰ ਹੋਰ ਪਿੰਡ ਨਹੀਂ ਯਾਦ। ਮੈਨੂੰ ਸਵੇਰੇ ਰੋਡੇ, ਨਾਥੇ ਵਾਲਾ, ਕਈ ਇੱਧਰੋਂ ਪਤਾ ਨਹੀਂ ਕਿਹੜਾ ਪਿੰਡ ਸੀ ਉਹ, ਬਹੁਤ ਮਤਲਬ ਪਿੰਡਾਂ ਤੋਂ ਮੈਨੂੰ ਫੋਨ ਆਉਣੇ ਹੈ ਤੇ ਉਹ ਕਹਿੰਦੇ ਜੀ ਅਸੀਂ ਕਿਸੇ ਦਾ ਬੂਥ ਨਹੀਂ ਲੱਗਣ ਦੇਣਾ, ਲੱਗਣ ਕੀ ਦੇਣਾ, ਲਾਉਣਾ ਹੀ ਨਹੀਂ ਕਿਸੇ ਨੇ, ਕਹਿਣ ਦਾ ਮਤਲਬ ਤੇ ਕਿਸੇ ਨੇ ਬੂਥ ਨਹੀਂ ਲਾਉਣਾ, ਸਿਰਫ ਤੁਹਾਡਾ ਬੂਥ ਲੱਗੂਗਾ। ਬਾਕੀ ਜਿਹੜੇ ਕਿਸਾਨ ਯੂਨੀਅਨ ਵਾਲੇ ਮੈਨੂੰ ਪਿੰਡਾਂ ਦੇ ਵਿੱਚ ਮਿਲਦੇ ਹੈ, ਉਹਨਾਂ ਨੇ ਸਪਸ਼ਟ ਤੌਰ ਤੇ ਮੈਨੂੰ ਕਿਹਾ ਹੈ ਬਈ ਅਸੀਂ ਕਿਸੇ ਨੂੰ ਵੋਟ ਨਹੀਂ ਸੀ ਪਾਉਣੀ, ਅਸੀਂ ਮਤੇ ਪਾਤੇ ਸੀ ਬਈ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਹੁਣ ਤੁਸੀਂ ਆਏ ਹੋ, ਸਿਰਫ ਤੁਹਾਨੂੰ ਵੋਟ ਪਾਵਾਂਗੇ, ਨਹੀਂ ਅਸੀਂ ਨਾਟੋ ਦਾ ਬਟਨ ਦੱਬਣਾ ਸੀ।
ਅ, ਕਿਸਾਨ ਜਿਹੜੇ ਨੇ ਸਾਰੇ ਲੀਡਰਾਂ ਨੂੰ ਘੇਰ ਰਹੇ ਨੇ, ਸਵਾਲ ਪੁੱਛ ਰਹੇ ਨੇ। ਸ਼ਾਇਦ ਪਹਿਲੇ ਤੁਸੀਂ ਕੈਂਡੀਡੇਟ ਹੋਵੋਗੇ ਅ, ਜਿਨ੍ਹਾਂ ਨੂੰ ਕੋਈ ਸਵਾਲ ਨਹੀਂ ਕੀਤਾ ਜਾਣਗੇ।
ਬਿਲਕੁਲ ਜੀ, ਅਸੀਂ ਕਿਸਾਨਾਂ ਦੇ ਨਾਲ ਹੈ, ਕਿਉਂਕਿ ਕਿਸਾਨਾਂ ਨੂੰ ਅਸਲ ਗੱਲ ਜਿਹੜੇ ਕਿਸਾਨ ਹੈ, ਜਿਹੜੇ ਸਿੱਖ ਹੈ, ਉਹਨਾਂ ਨੂੰ ਪਤਾ ਵੀ ਇਹਨਾਂ ਦੀ ਪਰਿਵਾਰ ਨੇ ਪਹਿਲਾਂ ਹੀ ਬਹੁਤ ਕੁਝ ਕਰਤਾ। ਹੁਣ ਜੇ ਅਸੀਂ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ ਫਾਦਰ ਸਾਹਿਬ ਨੇ, ਫਿਰ ਬਾਅਦ ਦੇ ਵਿੱਚ ਮੈਨੂੰ ਲੱਗਦਾ ਵੀ ਕਈ ਜਣਿਆਂ ਨੂੰ ਨਹੀਂ ਪਤਾ ਸਾਡੇ ਮਾਤਾ ਜੀ ਬਾਰੇ, ਉਹਨਾਂ ਨੇ ਵੀ ਸਿੱਖ ਕੌਮ ਵਾਸਤੇ ਹੀ ਸ਼ਹਾਦਤ ਦਿੱਤੀ ਹੈ, ਉਹਨਾਂ ਨੂੰ ਵੀ ਪੋਇਜ਼ਨ ਕਰਕੇ ਮਾਰਿਆ ਗਿਆ ਹੈ। ਤੇ ਸਾਰਾ ਜਿਹੜੇ ਕਿਸਾਨ ਹੈ ਉਹਨਾਂ ਨੂੰ, ਵੀਰਾਂ ਨੂੰ, ਸਭ ਨੂੰ ਪਤਾ ਹੈ, ਜੇ ਅਸੀਂ ਜਿੱਤਦੇ ਹਾਂ, ਮੈਂ ਜਿੱਤਦਾ ਹਾਂ, ਤਾਂ ਮੈਂ ਹੰਡਰਡ ਪਰਸੈਂਟ ਅਸੀਂ ਆਵਾਜ਼ ਚੱਕਾਂਗੇ, ਕਿਉਂਕਿ ਇਹ ਜਿਹੜਾ ਕਿਸਾਨਾਂ ਨਾਲ ਜਦੋਂ ਸਰਕਾਰਾਂ ਵਾਅਦਾ ਕਰਕੇ ਮੁੱਕਰਦੀਆਂ ਹੈ ਤਾਂ ਉਸ ਤੋਂ ਮੈਂ ਕਹਿੰਦਾ ਵੀ ਮਾੜਾ ਕੁਝ ਨਹੀਂ ਹੋ ਸਕਦਾ।
ਪੰਥਕ ਤੌਰ ਤੇ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਗੱਲਬਾਤ ਕਰਦਾ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਗੱਲਬਾਤ ਕਰਦਾ ਹੈ, ਅ, ਕੀ ਤੁਹਾਡੇ ਨਾਲ ਗੱਲਬਾਤ ਹੋਈ ਹੈ? ਤੁਸੀਂ ਆਜ਼ਾਦ ਤੌਰ ਤੇ ਖੜੇ ਹੋਏ ਹੋ, ਕਿਉਂਕਿ ਕਈ ਪਾਰਟੀਆਂ ਜਿਹੜੀ ਪੰਥਕ ਤੌਰ ਤੇ ਕਹਿੰਦੇ ਆਪਣੇ ਆਪ ਨੂੰ ਕਿ ਅਸੀਂ ਪੰਥਕ ਤੌਰ ਤੇ ਜਿਹੜੇ ਨੇ ਪੰਥ ਵਾਸਤੇ ਕੰਮ ਕਰਦੇ ਹਾਂ।
ਦੇਖੋ ਜੀ, ਅਸੀਂ ਤਾਂ ਪੰਥ ਦੇ ਉਮੀਦਵਾਰ ਹੈ, ਸਾਰੀਆਂ ਪੰਥਕ ਪਾਰਟੀਆਂ ਨੂੰ ਆਪਣੇ ਉਮੀਦਵਾਰ ਵਾਪਸ ਲੈਣੇ ਚਾਹੀਦੇ ਆ। ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਮਨੀ ਚੋਣ ਸੀ ਦੋ ਹਜ਼ਾਰ ਬਾਈ ਚ ਸੰਗਰੂਰ ਦੀ, ਮੈਂ ਉਦੋਂ ਵੀ ਦੋ ਚਾਰ ਦਿਨ ਲਵਾ ਕੇ ਆਇਆ ਉਹਨਾਂ ਨਾਲ। ਤੇ ਬਾਕੀ ਹੁਣ ਉਹਨਾਂ ਦਾ ਮੈਨੂੰ ਨਹੀਂ ਪਤਾ ਉਹਨਾਂ ਦੇ ਮਨ ਦੇ ਵਿੱਚ ਕੀ ਚੱਲਦਾ ਹੈ, ਇਹ ਉਹੀ ਜਾਣਦੇ ਆ। ਮੈਂ ਸਾਰੇ ਪਰਿਵਾਰ ਸਮੇਤ ਉਹਨਾਂ ਦੇ ਨਾਲ ਕੰਪੇਨ ਕਰਕੇ ਆਇਆ, ਮੈਂ ਆਨਲਾਈਨ ਵੀ ਵੀਡੀਓਜ਼ ਪਾਈਆਂ ਹੈ ਉਹਦੀਆਂ।
ਤਾਂ ਬਿਲਕੁਲ ਭਾਈ ਸਰਬਜੀਤ ਸਿੰਘ ਜੋ ਨੇ ਸਾਡੇ ਨਾਲ ਮੌਜੂਦ ਸੀਗੇ, ਅ, ਗੱਲਬਾਤ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਉਹ ਜਿੰਨੇ ਪੰਥਕ ਤੌਰ ਤੇ ਗੱਲਬਾਤ ਨੇ ਉਮੀਦਵਾਰ ਨੇ, ਉਹਨਾਂ ਨੂੰ ਨੋਮੀਨੇਸ਼ਨ ਆਪਦੀ ਵਾਪਸ ਲੈ ਲੈਣੀ ਚਾਹੀਦੀ ਹੈ, ਕਿਉਂਕਿ ਪੰਥਕ ਤੌਰ ਤੇ ਇਹ ਉਮੀਦਵਾਰ ਜਿਹੜੇ ਨੇ ਇਸ ਵਕਤ ਮੈਦਾਨ ਵਿੱਚ ਉਤਰੇ ਹੋਏ ਨੇ। ਫਿਲਹਾਲ ਵੇਖਦੇ ਹਾਂ ਕਿ ਲੋਕ ਇਹਨਾਂ ਨੂੰ ਕਿੰਨਾ ਕੁ ਪਿਆਰ ਦਿੰਦੇ ਨੇ। Faridkot ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।